ਪੰਜਾਬ ਦੇ ਇਸ ਵੇਲੇ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਕਰਕੇ ਪੰਜਾਬੀ ਤੇ ਸਿੱਖਾਂ ਦਾ ਬਹੁਤ ਵੱਡਾ ਵਰਗ ਜਿਹੜਾ ਵਾ, ਉਹਨਾਂ ਦੇ ਵਿੱਚ ਬਹੁਤ ਭਾਰੀ ਗੁੱਸਾ ਵਾ। ਇਹ ਸਾਰੇ ਮਸਲਿਆਂ ਦੇ ਵਿੱਚ ਇੱਕ ਪ੍ਰਮੁੱਖ ਮਸਲਾ ਜਿਹੜਾ ਵਾ, ਉਹ ਹੈ ਅੱਤਵਾਦ ਤੇ ਖਾੜਕੂਵਾਦ ਵੇਲੇ ਪੁਲਿਸ ਵਧੀਕੀਆਂ ਦਾ। ਸਮੇਂ-ਸਮੇਂ ਤੇ ਅਸੀਂ ਇਹਨਾਂ ਪੁਲਿਸ ਵਧੀਕੀਆਂ ਦੀ ਗੱਲਬਾਤ ਸੁਣਦੇ ਰਹਿੰਦੇ ਹਾਂ। ਉਸ ਔਖੇ ਦੌਰਾਨ ਦੇ ਵਿੱਚ ਕਈ ਅਫਸਰਾਂ ਨੇ ਚੰਗੀ ਭੂਮਿਕਾ ਵੀ ਨਿਭਾਈ, ਉਹਨਾਂ ਦੇ ਉਹ ਕਾਬਲੇ ਤਾਰੀਫ ਨੇ ਜਿਨ੍ਹਾਂ ਨੇ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ, ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ। ਲੇਕਿਨ ਬਹੁਤ ਸਾਰੇ ਇਹੋ ਜਿਹੇ ਅਫਸਰ ਨੇ ਜਿਨ੍ਹਾਂ ਨੇ ਵਧੀਕੀਆਂ ਕੀਤੀਆਂ। ਵਧੀਕੀਆਂ ਦੇ ਵੀ ਦੋ ਪਹਿਲੂ ਨੇ। ਮੈਂ ਉਹ ਸਭ ਕੁਝ ਕਵਰ ਕੀਤਾ, ਮੈਂ ਸਭ ਕੁਝ ਦੇਖਿਆ। ਇੱਕ ਤੇ ਪਹਿਲੂ ਹੈ ਕਿ ਕੋਈ ਵਧੀਕੀ ਹੋ ਜਾਂਦੀ ਹੈ, ਇੱਕ ਬੋਨਾਫਾਈਡ ਮਿਸਟੇਕ, ਬਿਨਾਂ ਸੋਚੇ ਸਮਝੇ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਹੋ ਜਾਂਦੀ ਹੈ। ਤੁਸੀਂ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਦੇ ਜੇ, ਲੇਕਿਨ ਕੋਈ ਗਲਤ ਬੰਦਾ ਤੁਹਾਡੇ ਤੋਂ ਕਾਬੂ ਆ ਜਾਂਦਾ ਵਾ ਜਾਂ ਉਹਨੂੰ ਉਹਦਾ ਤਸ਼ੱਦਦ ਹੋ ਜਾਂਦਾ ਵਾ। ਉਹਦੇ 'ਚ ਮਾਫੀ ਮੰਗਣ ਦੀ ਕੋਈ ਝਿਜਕਣਾ ਨਹੀਂ ਚਾਹੀਦਾ, ਮਾਫੀ ਮੰਗ ਲੈਣੀ ਚਾਹੀਦੀ ਆ। ਪਰ ਇਹੋ ਜਿਹੇ ਬਹੁਤ ਸਾਰੀਆਂ ਗਲਤੀਆਂ ਵਾ ਜੋ ਜਾਣੇ ਅਣਜਾਣੇ 'ਚ ਨਹੀਂ, ਜੋ ਜਾਣ ਬੁੱਝ ਕੇ ਕੀਤੀਆਂ ਗਈਆਂ। ਉਹ ਕਾਰਵਾਈਆਂ ਹਜ਼ਾਰਾਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਕੀਤੇ ਗਏ। ਸੋ ਮੇਰੇ ਖਿਆਲ ਉਹਨਾਂ ਵਾਸਤੇ ਉਹ ਜਿਹੜੇ ਲੋਕਾਂ ਨੇ ਉਹ ਕੀਤੇ ਨੇ, ਝੂਠੇ ਪੁਲਿਸ ਮੁਕਾਬਲੇ ਕੀਤੇ ਨੇ, ਜਿਹੜੇ ਜਾਣ ਬੁੱਝ ਕੇ ਜਿਹੜੀਆਂ ਗਲਤੀਆਂ ਕੀਤੀਆਂ ਵਾ ਜਾਂ ਪੁਲਿਸ ਵਧੀਕੀਆਂ ਕੀਤੀਆਂ ਵਾ, ਉਹ ਕਿਸੇ ਉਹਨਾਂ ਨੂੰ ਕੋਈ ਰਹਿਮ ਦੇ ਮਾਲਕ ਦੇ ਹੱਕਦਾਰ ਉਹ ਬਿਲਕੁਲ ਨਹੀਂ। ਇਹਨਾਂ ਝੂਠੇ ਮੁਕਾਬਲਿਆਂ ਦੇ ਅੱਗੇ ਕਈ ਪਹਿਲੂ ਨੇ। ਇੱਕ ਤੇ ਝੂਠੇ ਮੁਕਾਬਲੇ ਉਹ ਨੇ ਜਿਹੜੇ ਆਪਣੀ ਤਰੱਕੀ ਲੈਣ ਵਾਸਤੇ ਜਾਂ ਜਿਹੜੇ ਆਪਣੇ ਕੋਈ ਅਹੁਦਾ ਲੈਣ ਵਾਸਤੇ ਜਾਂ ਕਿਸੇ ਨੂੰ ਖੁਸ਼ ਕਰਨ ਵਾਸਤੇ ਤੁਸੀਂ ਕੀਤੇ ਆ, ਔਰ ਉਹਦੇ 'ਚ ਕਈ ਵਾਰ ਬੇਗੁਨਾਹ ਜਿਹੜੇ ਲੋਕ ਨੇ ਉਹ ਮਾਰੇ ਗਏ ਨੇ। ਸੋ ਮੇਰੇ ਖਿਆਲ ਇਹ ਲੋਕ ਜਿਨ੍ਹਾਂ ਨੇ ਇਹ ਕੁਝ ਕੀਤਾ ਵਾ, ਉਹ ਬਹੁਤ ਵੱਡੇ ਗੁਨਾਹਗਾਰ ਨੇ। ਇਸ ਤੋਂ ਇਲਾਵਾ ਕੁਝ ਕੇਸਾਂ ਦੇ ਵਿੱਚ ਲੋਕਾਂ ਨੇ ਆਪਣੀਆਂ ਪਰਸਨਲ ਦੁਸ਼ਮਣੀਆਂ ਕੱਢੀਆਂ, ਪਰਸਨਲ ਐਨਮਿਟੀ ਜਿਹਨੂੰ ਆਪਾਂ ਕਹਿੰਦੇ ਆ, ਔਰ ਜਿਹੜਾ ਟ੍ਰਿਪਲ ਮਰਡਰ ਕੇਸ ਹੈ, ਇਹ ਵੀ ਸ਼ਾਇਦ ਉਸੇ ਕੈਟਾਗਰੀ ਦੇ ਵਿੱਚ ਆਉਂਦਾ ਵਾ। ਹਾਲੀ ਇਹ ਤਫਤੀਸ਼ ਤੋਂ ਬਾਅਦ ਕੇਸ ਦੇ ਵਿੱਚ, ਕੋਰਟ ਦੇ ਵਿੱਚ ਹੈ ਕੇਸ, ਸੋ ਮੈਂ ਉਹਦੇ ਵਿੱਚ ਹੋਰ ਇਹ ਤੋਂ ਵੱਧ ਨਹੀਂ ਕਹਿਣਾ ਚਾਹੁੰਦਾ। ਲੇਕਿਨ ਇਹ ਨਿੱਜੀ ਦੁਸ਼ਮਣੀਆਂ ਵੀ ਉਸ ਵੇਲੇ ਅੱਤਵਾਦ ਦੇ ਵੇਲੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕੱਢੀਆਂ ਗਈਆਂ। ਕਈ ਇਹੋ ਜਿਹੇ ਕੇਸ ਨੇ ਜਿੱਥੇ ਪੁਲਿਸ ਅਧਿਕਾਰੀਆਂ ਨੇ ਕਾਨੂੰਨ ਆਪਣੇ ਹੱਥ 'ਚ ਲੈ ਲਿਆ। ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਆਲ ਇਨ ਆਲ ਹੈ, ਜੋ ਮਰਜ਼ੀ ਅਸੀਂ ਕਰ ਲਈਏ। ਜਿਹੜੇ ਦੋਸ਼ੀ ਹੁੰਦੇ ਸੀ ਜਾਂ ਜਿਨ੍ਹਾਂ ਨੂੰ ਜਿਹੜੇ ਸ਼ੱਕੀ ਇਨਸਾਨ ਸੀ, ਉਹਨਾਂ ਨੂੰ ਤੁਸੀਂ ਹਿਰਾਸਤ 'ਚ ਲੈ ਕੇ ਉਹਨਾਂ ਦਾ ਟੌਰਚਰ ਕਰਦੇ ਸੀ, ਫਿਰ ਉਹਨੂੰ ਕਈ ਵਾਰ ਟੌਰਚਰ ਦੇ ਦੌਰਾਨ ਉਹ ਮਰ ਵੀ ਜਾਂਦੇ ਸੀ। ਫਿਰ ਤੁਸੀਂ ਉਹਨਾਂ ਦੀ ਜਿਹੜੀ ਲਾਸ਼ ਹੈ ਉਹਨੂੰ ਖੁਰਦ-ਫੁਰਦ ਕਰ ਦਿੰਦੇ ਸੀ ਜਾਂ ਝੂਠਾ ਪੁਲਿਸ ਮੁਕਾਬਲਾ ਦਿਖਾ ਦਿੰਦੇ ਸੀ। ਇਹ ਵੀ ਕੇਸ ਜਿਹੜੇ ਨੇ, ਮੇਰੇ ਖਿਆਲ ਇਹਨਾਂ ਲੋਕਾਂ ਨੂੰ ਵੀ ਕੋਈ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਇਹਨਾਂ ਨੂੰ ਮੁਆਫੀ ਨਹੀਂ ਮਿਲਣੀ ਚਾਹੀਦੀ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਸਭ ਕੁਝ ਕੀਤਾ ਵਾ।
ਇੱਕ ਸਿਸਟਮ ਹੈ ਬਣਿਆ ਵਾ, ਉਹ ਸਿਸਟਮ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਜੇ ਕੋਈ ਦੋਸ਼ੀ ਹੈ, ਗੁਨਾਹਗਾਰ ਹੈ, ਇਹ ਤੁਹਾਨੂੰ ਲੱਗਦਾ ਸ਼ੱਕੀ ਆ, ਉਹਦੀ ਤਫਤੀਸ਼ ਕਰਕੇ ਕੋਰਟ ਦੇ ਵਿੱਚ ਪਹੁੰਚਾਓ। ਲੇਕਿਨ ਤੁਹਾਡੇ ਕੋਲ, ਕਿਸੇ ਪੁਲਿਸ ਅਫਸਰ ਕੋਲ ਹੱਕ ਨਹੀਂ ਇਹ ਕਿ ਉਹ ਆਪਣੇ ਆਪ ਨੂੰ ਕਚਹਿਰੀ ਵੀ ਸਮਝ ਲਵੇ ਕਿ ਜੋ ਮੈਂ ਮਰਜ਼ੀ ਸਜ਼ਾ ਕਿਸੇ ਨੂੰ ਦੇ ਦੇਵਾਂ। ਸੋ ਉਹ ਸਜ਼ਾ ਜਿਹੜੀ ਆ ਕੋਰਟਸ ਹੀ ਦੇ ਸਕਦੇ ਆ। ਔਰ ਬਲਵੰਤ ਸਿੰਘ ਮੁਲਤਾਨੀ ਦਾ ਜਿਹੜਾ ਕੇਸ ਆ, ਇਸ ਕੈਟੇਗਰੀ ਦੇ ਵਿੱਚ ਪੈਂਦਾ ਵਾ, ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਜਾਂ ਪੁਲਿਸ ਕਸਟਡੀ ਦੇ ਵਿੱਚ ਜਿਹਨਾਂ ਲੋਕਾਂ ਨੂੰ ਤਸ਼ੱਦਦ ਕਰਕੇ ਮਾਰਤਾ ਗਿਆ ਔਰ ਦਿਖਾਇਆ ਇਹ ਗਿਆ ਵੀ ਇਹਨਾਂ ਨੂੰ ਜਾਂ ਇਹ ਐਸਕੇਪ ਹੋ ਗਿਆ ਇਹਨਾਂ ਦਾ, ਇਹ ਭੱਜ ਗਏ ਆ। ਭੱਜ ਕੀ ਜਾਣਾ ਸੀ, ਉਹਨਾਂ ਤੇ ਮੌਤ ਆਲਰੇਡੀ ਹੋ ਚੁੱਕੀ ਹੈ, ਜਾਂ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਦਿੱਤੇ ਗਏ ਨੇ। ਸੋ ਇਹਨਾਂ ਲੋਕਾਂ ਨੂੰ ਸਜ਼ਾ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਬਹੁਤ ਸਾਰੇ ਕੇਸ ਜਿਹੜੇ ਨੇ ਸੀਬੀਆਈ ਨੇ ਤਫਤੀਸ਼ ਕੀਤੀ ਆ, ਉਹ ਸੀਬੀਆਈ ਕੋਰਟਸ ਦੇ ਵਿੱਚ ਨੇ, ਕਈਆਂ ਨੂੰ ਸਜ਼ਾ ਵੀ ਮਿਲ ਚੁੱਕੀ ਆ। ਸੋ ਉੱਥੇ ਸੀਬੀਆਈ ਦੀ ਔਰ ਉਹਨਾਂ ਕੋਰਟਸ ਦੀ ਜਿੱਥੇ ਉਹਨਾਂ ਨੇ ਸਜ਼ਾ ਦਿੱਤੀ ਆ ਇਹਨਾਂ ਗੁਨਾਹਗਾਰਾਂ ਨੂੰ, ਉਹਨਾਂ ਦੀ ਤਾਰੀਫ ਕਰਨੀ ਬਣਦੀ ਆ। ਪਰ ਬਹੁਤ ਸਾਰੇ ਇਹੋ ਜਿਹੇ ਕੇਸ ਵੀ ਨੇ ਜਿੱਥੇ ਕੋਰਟਸ ਹੀ ਇਹਨਾਂ ਗੁਨਾਹਗਾਰਾਂ ਨੂੰ ਬਚਾ ਰਹੇ ਨੇ, ਡੇਟ ਤੇ ਡੇਟ ਦੇਈ ਜਾ ਰਹੇ ਨੇ ਔਰ ਕੇਸ 30 30, 35 35 ਸਾਲ ਦੇ ਚੱਲ ਰਹੇ ਨੇ। ਮੈਂ ਜਿਵੇਂ ਦੱਸਿਆ, ਟ੍ਰਿਪਲ ਮਰਡਰ ਕੇਸ 1994 ਦਾ, 29 ਸਾਲ ਹੋ ਗਏ। ਆਹ ਜਿਹੜਾ ਕੇਸ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਤਾਂ ਕਿਸੇ ਦੀ ਜ਼ਰੂਰਤ ਹੀ ਨਹੀਂ ਪਈ ਇਹ ਕੇਸ ਚੁੱਕਣ ਦੀ, ਬਲਵੰਤ ਸਿੰਘ ਮੁਲਤਾਨੀ ਕੇਸ ਦੀ, ਔਰ ਬਾਅਦ ਦੇ ਵਿੱਚ ਜਦੋਂ ਇਹਨੂੰ ਚੁੱਕਿਆ ਤੇ ਉਹ 2 ਸਾਲ ਤੋਂ ਹਾਲੀ ਹਿਚਕਚੋਲੇ ਜੇ ਖਾ ਰਿਹਾ ਵਾ। ਮੈਂ ਜਦੋਂ ਗੁਰਮੀਤ ਸਿੰਘ ਪਿੰਕੀ ਦਾ ਇੰਟਰਵਿਊ ਕੀਤਾ, ਬਹੁਤ ਸਾਰੇ ਕੇਸ ਉਹਦੇ ਚ ਨਿਕਲ ਕੇ ਆਏ, ਲੇਕਿਨ ਬਹੁਤੇ ਰਿਸ਼ਤੇਦਾਰਾਂ ਨੇ ਜੁਰਤ ਨਹੀਂ ਕੀਤੀ ਕਿ ਅਸੀਂ ਕਚਹਿਰੀ ਦਾ, ਅਸੀਂ ਪੁਲਿਸ ਦਾ ਰਸਤਾ ਫੜੀਏ, ਅਸੀਂ FIR ਕਰਵਾਈਏ, ਅਸੀਂ ਇਹਨਾਂ ਨੂੰ ਸਜ਼ਾ ਦਵਾਈਏ। ਸੋ ਇਹ ਸਭ ਨਾਲ ਕੀ ਹੋਇਆ? ਲੋਕਾਂ ਦਾ ਵਿਸ਼ਵਾਸ ਜਿਹੜਾ ਸਿਸਟਮ ਦੇ ਵਿੱਚ ਟੁੱਟਦਾ ਗਿਆ। ਸੋ ਜੇ ਲੋਕਾਂ ਦਾ ਵਿਸ਼ਵਾਸ ਅਸੀਂ ਦੁਬਾਰਾ ਬਿਲਡ ਅਪ ਕਰਨਾ ਵਾ ਤੇ ਮੇਰੇ ਖਿਆਲ ਰੂਲ ਆਫ ਲਾਅ ਜਿਹੜੇ ਵਾ ਉਹਦੀ ਪਾਲਣਾ ਕਰਨੀ ਹੋਵੇਗੀ। ਰੂਲ ਆਫ ਲਾਅ ਜਿਹੜਾ ਵਾ, ਸਭ ਤੋਂ ਵੱਡੀ ਵਿਕਟਮ ਇਸ ਸਿਸਟਮ ਦਾ ਉਹੀ ਆ। ਜਿਹੜੇ ਆ 25 25, 30 30, 35 35 ਸਾਲ ਦੇ ਕੇਸ ਚੱਲ ਰਹੇ ਆ, ਇਹਨਾਂ ਦੀ ਸਮਾਪਤੀ ਬਹੁਤ ਜ਼ਰੂਰੀ ਆ। ਹੁਣੇ ਮੈਂ ਸਿਮਰਨਜੀਤ ਸਿੰਘ ਮਾਨ ਜਿਹੜੇ ਵਕੀਲ ਨੇ, ਉਹਨਾਂ ਨਾਲ ਗੱਲ ਕਰ ਰਿਹਾ ਸੀ, ਉਹ ਕਹਿ ਰਹੇ ਨੇ ਉਹ ਸੁਪਰੀਮ ਕੋਰਟ ਮੂਵ ਕਰ ਰਹੇ ਨੇ। ਬਹੁਤ ਚੰਗਾ ਕਦਮ ਹੋਵੇਗਾ ਕਿ ਸੁਪਰੀਮ ਕੋਰਟ ਦੇ ਵਿੱਚ ਕਿਹਾ ਜਾਵੇ ਕਿ ਇਹ ਜਿਹੜੇ 25 ਸਾਲ ਤੋਂ 35 40 ਸਾਲ ਦੇ ਕੇਸ ਚੱਲ ਰਹੇ ਆ, ਇਹਨਾਂ ਦੀ ਅਗਲੇ 3-6 ਮਹੀਨਿਆਂ ਦੇ ਵਿੱਚ ਸਮਾਪਤੀ ਹੋਵੇ ਤਾਂ ਕਿ ਜਿਹੜਾ ਇਨਸਾਫ ਆ ਉਹ ਮਿਲ ਸਕੇ। ਹੁਣੇ ਹੁਣੇ ਕੁਝ ਸੱਜਣਾ ਨੇ ਸੁਰਜੀਤ ਪਾਤਰ ਹੋਰਾਂ ਦੀ ਜਿਹੜੀ ਕਵਿਤਾ ਦੱਸੀ ਵੀ ਕਿਵੇਂ ਲੋਕੀ ਇਨਸਾਫ ਵੇਟ ਕਰਦੇ ਕਰਦੇ ਖੁਦ ਹੀ ਉਹ ਦਰਖਤ ਬਣ ਗਏ, ਖੁਦ ਹੀ ਪੇੜ ਬਣ ਗਏ। ਬਿਰਖ, ਉਹਨਾਂ ਨੇ ਦੱਸਿਆ ਵੀ ਕਿਵੇਂ ਕਿਵੇਂ ਲੋਕੀ ਵੇਟ ਕਰਦੇ ਕਰਦੇ ਹੀ ਰੱਬ ਨੂੰ ਪਿਆਰੇ ਹੋ ਗਏ। ਸੋ ਕਹਿਣ ਦਾ ਭਾਵ ਇਹ ਆ ਕਿ ਇਹ ਕੇਸਾਂ ਦੀ ਇੱਕ ਸਮਾਪਤੀ ਬਹੁਤ ਜ਼ਰੂਰੀ ਆ ਔਰ ਤਦ ਹੀ ਦੁਬਾਰਾ ਲੋਕਾਂ ਦਾ ਵਿਸ਼ਵਾਸ ਸਰਕਾਰਾਂ ਜਿਹੜੀਆਂ ਵਾ ਉਹ ਜਿੱਤ ਸਕਦੀਆਂ ਵਾ।